ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਸੱਜਣੋ ਸਾਰਿਆਂ ਦੇ ਘਰ ਪਰ ਜਾਨਵਰ ਠੀਕ ਹੋਣਗੇ। ਪਿੰਡ ਰੋੜਕੀ, ਤਹਿਸੀਲ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ। ਤੁਹਾਨੂੰ ਝੋਟੀ ਦਿਖਾਉਣ ਲੱਗਿਆ ਤਾਂ ਇੱਕ ਟੌਪ ਦਾ ਨਗੀਨੇ ਕਹਿ ਸਕਦੇ ਹਾਂ। ਹਰਿਆਣੇ ਚੋਂ ਆਈ ਹੋਈ ਆ, ਪਹਿਲਾ ਸੂਆ ਆਹ। ਦੋਨਾਂ ਪਾਸੇ ਡੱਬ, ਤੁਹਾਨੂੰ ਪਹਿਲਾਂ ਡੱਬ ਹੀ ਦਿਖਾ ਦਈਏ ਆਪਾਂ ਕਿਤੇ, ਫੇਰ ਕਈ ਬਾਈ ਬੰਦੇ ਵਿਚਾਰ ਕਰ ਜਾਂਦੇ ਆ। ਇੱਕ ਪਾਸੇ ਨਹੀਂ ਹੈਗਾ, ਦੋਨਾਂ ਪਾਸੇ ਹੈ। ਕਾਗਜ਼ ਵਰਗੀ ਝੋਟੀ ਹੈ। ਬਾਕੀ ਲਵਾਂਗੇ ਬਾਈ ਤੋਂ ਜਾਣਕਾਰੀ, ਕਿੱਥੋਂ ਆਈ ਹੈ, ਕੀ ਗੱਲਬਾਤ ਹੈ ਇਹ। ਤੇ ਘਰੇਲੂ ਜਾਨਵਰ ਹੀ ਹੈ ਬਾਈ ਕੋਲੇ, ਤਿੰਨ ਚਾਰ ਹੀ ਹੈ ਬਸ। ਘੱਗਰ ਦਾ ਏਰੀਆ ਆ ਗਿਆ ਆਪਣਾ ਸੱਜਣੋ, ਘੱਗਰ ਵੀ ਪੂਰਾ ਐ ਅਫਾਨ ਤੇ ਹੈ। ਜੇ ਕਿਸੇ ਨੇ ਇਸ ਜੀ ਵੀਡੀਓ ਬਣਾਉਣੀ ਕਰ ਲਿਓ ਸੰਪਰਕ ਬਾਹਠ ਅੱਠ ਸੌ ਚੌਂਤੀ ਜ਼ੀਰੋ ਉਨੱਤੀ ਉੱਨੀ, ਇਹ ਨੰਬਰ ਆਪਾਂ ਤੇ ਆਪਾਂ ਬਣਾ ਜਾਂਗੇ ਵੀਡੀਓ। ਤੇ ਆ ਝੋਟੀ ਚੈੱਕ ਕਰੋ ਯਾਰ, ਗੋਲ ਮੋਲ, ਕੱਦ ਵਧੀਆ ਪੂਰਾ ਡਬਲ ਹੈ, ਘੱਟ ਨਹੀਂ ਹੈਗਾ। ਝੋਲੀ ਝਾਲੀ ਬਹੁਤ ਵੱਡੀ ਹੈ ਝੋਟੀ ਦੀ। ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ, ਕਹਿਮਾ ਸੂਆ, ਕੀ ਗੱਲਬਾਤ ਹੈ, ਕਿੰਨਾ ਦੁੱਧ ਆ ਤੇ ਕਿੰਨਾ ਸੱਜਰ ਨੇ ਦਿੱਤਾ ਤੇ ਕੈ ਮਹੀਨਿਆਂ ਦੀ ਗੱਭਣ ਹੈ। ਆ ਜਾ ਬਾਈ ਕਰਾ ਇੱਧਰ ਆ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਪਿੰਡ ਕਿਹੜਾ ਬਾਈ ਆਪਣਾ?
ਪਿੰਡ ਰੋੜਕੀ ਵੀਰੇ,
ਤਹਿਸੀਲ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ। ਇਹ ਝੋਟੀ ਦੇਖਦੇ ਆ, ਵਪਾਰ ਦਾ ਕੰਮ ਆ ਕਿ ਘਰ ਦਾ ਹੀ ਹੈ?
ਨਾ ਨਾ, ਘਰੂ ਵੀਰੇ, ਵਪਾਰ।
ਅੱਛਾ, ਘਰੂ ਹੈ। ਕਿੰਨੇ ਸੂਏ ਸੂਣਾ ਉਹਨੇ?
ਤੀਜੇ ਸੂਗੀ।
ਤੀਜੇ। ਦੂਜੇ ਸੂਏ ਦੋਨੇ ਕੋਲੇ ਤੁਹਾਡੇ?
ਹਾਂ ਹਾਂ, ਪਹਿਲਾਂ ਤਾਂ ਉਹ ਝੋਟੀ ਹੈ ਪਹਿਲੇ ਸੂਏ ਦੀ।
ਆਹ ਦੇਖੋ ਸੱਜਣੋ, ਪਹਿਲਾਂ ਬੱਚੇ ਕਰੋ ਚੈੱਕ।
ਇਹ ਵੀ ਦੁੱਧ ਰਲ ਗਈ।
ਝੋਟੀ ਦੇਖੋ ਯਾਰ, ਕਿਆ ਬਾਤ ਆ ਯਾਰ,
ਤੇ ਦੂਜੀ ਆ ਖੜੀ ਹੈ।
ਦੋਂਦੀ ਵੀ ਹੈ, ਅੱਖਾਂ ਬਿੱਲੀਆਂ ਆ ਗਈਆਂ। ਤੇ ਆਹ ਆ ਗਈ ਦੂਜੇ ਸੂਏ ਦੀ, ਕੱਟੀਆਂ ਦਿੱਤੀਆਂ ਦੋਨੇ। ਕੱਟੀ ਦਾ ਕੱਦ ਘਾਟ ਬਹੁਤ ਹੈ। ਤੇ ਆਹ ਘਰ ਦੀ ਹੈ ਕਿ ਬਾਈ ਲਿਆਂਦੀ ਸੀ ਕਿਸੇ ਪਾਸਿਓਂ?
ਨਾ ਨਾ ਨਾ, ਘਰ ਦੀ ਬਈ।
ਅੱਛਾ, ਘਰ ਦੀ ਝੋਟੀ ਆ ਗਈ। ਇਹ ਵੱਡੀ ਮੱਝ ਮਗਰ ਆਈ ਸੀ ਕੱਟੀ ਹਰਿਆਣੇ ਚੋਂ, ਤੇ ਉਹਦੀ ਹੈ ਇਹ।
ਦੁੱਧ ਨੂੰ ਬਹੁਤ ਚੰਗੀ ਹੈ।
ਦੁੱਧ ਪਹਿਲੇ ਸੂਏ ਕਿੰਨਾ?
ਪਹਿਲੇ ਥੱਲੇ ਬਾਰਾਂ ਬਾਰਾਂ, ਦੂਜੇ ਤੇਰਾਂ।
ਦੂਜੇ ਦੂਜਾ ਸੂਆ ਤੇਰਾਂ ਕਿੱਲੋ। ਤੇ ਬਾਕੀ ਦੱਸਿਆ ਤਾਂ ਸਹੀ ਜਾਂ ਨਹੀਂ ਤਾਂ ਪੰਦਰਾਂ ਹੀ ਕਹਿ ਜਾਂਦਾ, ਤਾਂ ਵੀ ਚੱਲ ਜਾਂਦਾ ਕੰਮ।
ਨਾ ਨਾ,
ਤੇ ਬਾਕੀ ਤੁਹਾਨੂੰ ਤੋਰ ਕੇ ਥਣ ਤੁਹਾਨੂੰ ਦੇਖੋ ਯਾਰ, ਐਨ ਮੁੱਠੀ ਵਾਲਾ ਲੱਗਿਆ ਪੂਰਾ ਟੌਪ ਦਾ।
ਪੋਲੀ ਬਹੁਤ ਆ ਬਾਈ ਯਾਰ, ਜਵਾਕ ਜਵਾਕ ਚੋਈ ਹੁਣ ਨਹੀਂ ਹੈਗਾ ਦੁੱਧ ਬਾਈ ਯਾਰ, ਕੱਲ ਹੀ ਹਟੀ ਐ।
ਤੇ ਦੁੱਧ ਕਿੰਨਾ ਹੋਣਾ ਦੁੱਧ ਬਾਈ? ਹੁਣ ਤਾਂ ਥਾਣੀ ਚੈੱਕ ਕਰਾਊਗੀ। ਆ ਘੱਗਰ ਚ ਉਲਝ ਗਏ ਭਰਾਵੋ, ਤੁਹਾਨੂੰ ਪਤਾ ਹੈ ਪੂਰਾ ਕਹਿਰ ਤੇ ਆਪਣੇ ਘੱਗਰ।
ਇੱਕ ਮੱਛਰ ਮੁੱਛਰ ਵਾਲਾ।
ਤੇ ਤੋਰ ਬਾਈ ਯਾਰ ਇਹਨੂੰ ਦੇਖੀਏ ਕਿਵੇਂ ਕੁਛ ਤੁਰਦੀ, ਤੇ ਫੇਰ ਕਰਦੇ ਆਪਾਂ ਬਾਕੀ ਗੱਲਬਾਤ, ਰੇਟ ਰੱਪੇ ਦੀ ਕੀ ਹੈ।
ਬੋਲ ਆ ਜੋ ਰੇਟ ਕਰੋ ਯਾਰ, ਕਿਉਂ ਪੰਡ ਉਹਨਾਂ ਦੀ ਆਪੇ ਸਾਂਭਲਾਂਗੇ।
ਚੱਲ ਚੱਲ ਹੁਣ ਕਰ ਦਿੰਦੇ ਆ ਰੇਟ ਤਾਂ ਦੇਖੀ ਤਾਂ ਚਾਹੀਦਾ।
ਹੈਂ ਬੋਲੇ।
ਚੈੱਕ ਕਰੋ ਝੋਟੀ ਦੀ ਕੁਆਲਿਟੀ ਯਾਰ, ਕੀ ਸੋਹਣੀ ਹੈ। ਚੱਲ ਬਾਕੀ ਭਰਾਵੋ ਤੁਸੀਂ ਦੇਖਣਾ ਨਾ, ਪੈਸੇ ਲਾਉਣੇ ਜਿਹੜੇ ਨੇ ਸਮਾਰ ਕੇ ਚੈੱਕ ਕਰਨੇ, ਅਗਲੇ ਨੇ ਪਾਟਿਆ ਨੋਟ ਨਹੀਂ ਲੈਣਾ। ਇੱਧਰ ਲੱਗੀ ਮਾੜਾ, ਅਗਲੇ ਨੇ ਪਾਟਿਆ ਨੋਟ ਨਹੀਂ ਲੈਣਾ ਤੇ ਤੁਸੀਂ ਕਮਜ਼ੋਰ ਨੇ। ਨਹੀਂ ਥਣ ਚੈੱਕ ਕਰਾ ਦੂ ਕੋਈ ਚੱਕਰ। ਇੱਥੋਂ ਕਰੋ ਚੈੱਕ ਬਾਈ ਓਏ, ਲੁੱਸ ਲੁੱਸ ਕਰਦੀ ਹੈ ਝੋਟੀ। ਪੁੱਛਦੇ ਆ ਕਿੰਨਾ ਮਹੀਨਾ ਲੱਗ ਰਿਹਾ, ਕੀ ਗੱਲਬਾਤ ਹੈ। ਕੱਦ ਠੀਕ ਆ ਝੋਟੀ ਦਾ, ਘੱਟ ਨਹੀਂ ਹੈਗਾ, ਊਂ ਵੱਧ ਹੀ ਹੈ, ਬਾਹਲਾ ਵੱਡਾ ਵੀ ਨਹੀਂ ਤੇ ਘੱਟ ਤਾਂ ਜਮੇ ਨਹੀਂ ਹੈਗਾ। ਨੋਰਮਲ ਮੱਝਾਂ ਜਿਹੜੀ ਮੱਝ ਆ ਗਈ।
ਕਿਉਂ
ਤੇ ਕਿੰਨਾ ਮਹੀਨਾ ਬਈ ਨੂੰ ਹੁਣ?
ਇਹਨੂੰ ਬਈ ਗਿਆਰਾਂ ਤਰੀਕ ਨੂੰ ਲੱਗ ਜੂ ਛੇਵਾਂ ਮਹੀਨਾ।
ਗਿਆਰਾਂ ਤਰੀਕ ਨੂੰ ਛੇਵਾਂ ਮਹੀਨਾ ਲੱਗ ਜੂਗਾ। ਤੇ ਆਪਦੀ ਚੈੱਕ ਕਰਾ ਕੇ ਬੰਦਾ ਇੱਥੋਂ ਲਿਜਾ ਸਕਦਾ, ਡਾਕਟਰ ਆਪਦਾ ਨਾਲ ਲਿਆਵੇ।
ਹਾਂ ਹਾਂ।
ਤੇ ਮਾਈਨਸ ਪੁਆਇੰਟ ਬਸ ਇਹਦਾ ਇਕੱਲਾ ਪੂਛ ਕੱਟ ਗਈ, ਹੋਰ ਕੋਈ ਚੱਕਰ ਨਹੀਂ ਕਿਸੇ ਪਾਸੇ, ਨਾ ਮਾਰਨਾ ਨਾ ਚਕਣਾ। ਧਾਰ ਐ ਗੰਨੇ ਵਰਗੀ ਹੈ ਬੋਲੀ।
ਧਾਰ ਤਾਂ ਬੋਲੀ ਪੋਲੀ ਹੈ, ਧਾਰ ਤਾਂ ਜਵਾ ਜਵਾਕ
ਆਪਣੇ ਘਰੇ ਆ ਗਈ ਮੱਝ ਇਹ, Sandhu dairy farm sardulgarh. ਝੋਟੀ ਜਿਹੜਾ ਸੱਜਣ ਲੈ ਗਿਆ ਉਸ ਨੂੰ ਯਾਦ ਹੀ ਕਰੂਗਾ। ਬਾਕੀ ਸਿਆਣੇ ਕਹਿੰਦੇ ਦੁੱਧ ਪੁੱਤ ਕਰਮਾਂ ਦਾ, ਤੇ ਬਾਕੀ ਅਗਲੇ ਸੇਵਾ ਤੇ ਡਿਪੈਂਡ ਹੁੰਦਾ। ਬਾਕੀ ਆਹ ਤੁਹਾਨੂੰ ਦਿਖਾਤੇ ਦੋਨੇ ਹੀਰੇ ਦੇ। ਆਹ ਝੋਟੀ ਦੇਖੋ ਯਾਰ, ਕਿੰਨੀ ਟੌਪ ਕਲਾਸ ਦਿੱਤੀ ਹੈ। ਇਹ ਪਹਿਲਾਂ ਥੋੜ੍ਹਾ ਬੱਚੇ ਦਾ ਉਹ ਕਰ ਗਈ ਸੀ, ਦੁਬਾਰੇ ਟੀਕਾ ਭਰਾਇਆ ਉਹਨਾਂ ਦੇ, ਤੇ ਆਹ ਐਤਕੀ ਵਾਲੀ ਆ ਗਈ। ਤੇ ਰੇਟ ਇਹਦਾ ਕੀ ਆ ਬਈ ਜਾਇਜ਼ ਜਿਹਾ ਰੇਟ? ਰੇਟ ਕਰਿਆ ਭਰਾਵੋ ਬਾਈ ਨੇ ਅੱਸੀ ਹਜ਼ਾਰ ਰੁਪਈਆ। ਝੋਲੀ ਦੇਖਿਆ ਇੱਥੋਂ ਹੁਣ। ਹੁਣ ਫੇਰ ਰੇਟ ਅੱਸੀ ਹਜ਼ਾਰ ਰੁਪਈਆ, ਮਾਣ ਤਾਣ ਕੋਈ ਗੱਲ ਨਹੀਂ ਹੋਊਗਾ, ਜਿਹੜਾ ਵੀਡੀਓ ਦੇਖ ਕੇ ਲਾਜ਼ਮੀ ਕਰਨਗੇ ਮਾਣ ਤਾਣ। ਬਾਕੀ ਆਪਾਂ ਨੰਬਰ ਬੋਲ ਦਿੰਨੇ ਆ। ਨੰਬਰ ਕਿੰਨਾ?
ਚੁਰਾਨਵੇਂ ਸੱਤ ਚੁਰਾਸੀ।
ਚੁਰਾਨਵੇਂ ਸੱਤ ਚੁਰਾਸੀ ਛੱਤੀ ਦੋ ਸੌ ਪੰਜਾਹ, ਪਿੰਡ ਰੋੜਕੀ, ਤਹਿਸੀਲ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ। ਸਰਸੇ ਤੋਂ ਹੀ ਆਪਣੇ ਵੀਹ ਕਿਲੋਮੀਟਰ ਰਹਿ ਗਿਆ, ਬਾਕੀ ਸਰਦੂਲਗੜ੍ਹ ਦੇ ਵਿੱਚ ਹੀ ਰਲਿਆ ਪਿਆ। ਕਰ ਲਿਓ ਸੰਪਰਕ ਸੱਜਣੋ ਜਿਹੜੇ ਝੋਟੀ ਲੈਣੀ ਹੋਈ। ਉਹਦੇ ਟੌਪ ਕਲਾਸ ਦਾ ਨਗੀਨਾ ਹੀ ਹੈ।
ਸਾਂਭ ਕੇ ਯਾਰ ਡਬਲ ਰੁਪਈਏ ਕਰ ਜੂਗੀ ਸਿੱਧੇ ਹਿਸਾਬ ਨਾਲ।
ਬਾਕੀ ਹਾਂ ਰੁਪਈਏ ਡਬਲ ਕਰੂਗੀ।
ਦੁਬਾਰਾ ਸੂਬੇ ਦਾ ਫੱਗਣ ਚ ਸੂਣੀ
ਐ ਜੀ ਝੋਟੀ ਦਾ ਕੌਣ ਦਿੰਦਾ ਬਈ ਲੱਖ ਰੁਪਏ ਸੂ ਕੇ।
ਫੱਗਣ ਚ ਸੂਣੀ।
ਝੋਲੀ ਝਾਲੀ ਬਹੁਤ ਵੱਡੀ ਹੈ ਕਰਮ ਵਾਲੀ ਦੀ ਯਾਰ। ਬਾਕੀ ਪਰਮਾਤਮਾ ਇਹਨੂੰ ਲੰਮੀ ਉਮਰ ਲਾਵੇ, ਕਿਸੇ ਚੰਗੇ ਘਰ ਵਗ ਜੇ ਕਰਮ ਵਾਲੀ। ਬਸ ਸ- ਘਰਾਂ ਦੀਆਂ ਸੌ ਹੁੰਦੀਆਂ ਮਜਬੂਰੀਆਂ, ਵੇਚਣੀ ਪੈ ਰਹੀ ਝੋਟੀ, ਨਹੀਂ ਤਾਂ ਕੋਈ ਚੱਕਰ ਨਹੀਂ ਹੁੰਦਾ, ਇਹ ਵੀ ਜਾਂਦੀ ਹੁੰਦੀ ਹੈ। ਆਹੀ ਪਸ਼ੂ ਆ ਬਾਈ ਕੋਲ ਤਿੰਨ ਚਾਰ ਹੀ। ਤੇ ਬਾਕੀ ਵੀ ਮਿਲਾਂਗੇ ਅਗਲੀ ਵੀਡੀਓ, ਤਦ ਤੱਕ ਧੰਨਵਾਦ। ਤੇ ਆਪਣਾ ਘੱਗਰ ਵੀ ਬਾਈ ਸਿਖਰਾਂ ਤੇ ਫਿਰਦਾ, ਜਿਵੇਂ ਉੱਥੇ ਵੀ ਮਿੱਟੀ ਮੁੱਟੀ ਪਾਉਣ ਜਾਂਦੇ ਸੀ ਹੁਣ, ਤੇ ਤਾਂ ਕਰਕੇ ਸੰਭਾਲ ਘਰੇ ਘੱਟ ਗਈ, ਸਾਰਾ ਦਿਨ ਉੱਧਰ ਹੀ ਲੱਗ ਜਾਂਦਾ। ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ।